ਕੀ ਸੀ ਕੋਹਿਨੂਰ ਹੀਰਾ? ਅਸਲ 'ਚ ਜੇ ਆਪਾਂ ਕੋਹਿਨੂਰ ਦਾ ਅਰਥ ਦੇਖੀਏ, ਕੋਹ ਦਾ ਮਤਲਬ ਪਹਾੜ, ਨੂਰ ਦਾ ਮਤਲਬ ਪ੍ਰਕਾਸ਼। ਇਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਪ੍ਰਕਾਸ਼ ਦਾ ਪਹਾੜ। ਪਰ ਇਤਿਹਾਸ ਦੇ ਵਿੱਚ ਇਹਦੀ ਕੋਈ ਸਹੀ ਜਾਣਕਾਰੀ ਤਾਂ ਨਹੀਂ ਮਿਲਦੀ ਕਿ ਕੋਹਿਨੂਰ ਹੀਰਾ ਕਿੱਥੋਂ ਆਇਆ ਤੇ ਇਹਦੀ ਪ੍ਰਾਪਤੀ ਕਿਵੇਂ ਹੋਈ, ਪਰ ਵੱਖ-ਵੱਖ ਧਾਰਨਾਵਾਂ ਨੇ ਕੋਹਿਨੂਰ ਹੀਰੇ ਦੇ ਨਾਲ ਜੋ ਜੁੜਦੀਆਂ ਨੇ। ਕਿਹਾ ਤਾਂ ਇਹ ਵੀ ਜਾਂਦਾ ਕਿ ਪਹਿਲਾਂ ਇਹ ਕਰਨ ਅਤੇ ਅਰਜਨ ਜਿਹੜੇ ਮਹਾਭਾਰਤ ਦੇ ਪਾਤਰ ਸੀ ਉਹਨਾਂ ਦੇ ਕੋਲ ਰਿਹਾ, ਫਿਰ ਉਹਨਾਂ ਤੋਂ ਬਾਅਦ ਰਾਜਾ ਵਿਕਰਮਦਿੱਤਿਆ ਦੇ ਪਾਸ ਆ ਗਿਆ। ਪਰ ਇਸ ਦੀ ਪੁਰਾਤਨ ਸਰੋਤਾਂ ਤੋਂ ਕੋਈ ਪੁਸ਼ਟੀ ਨਹੀਂ ਹੁੰਦੀ। ਟਾਈਮ ਆਉਂਦੇ ਆਉਂਦੇ ਤਰਾਸ਼ਣ ਤੋਂ ਬਾਅਦ ਜਿਹੜਾ ਇਸ ਹੀਰੇ ਦਾ ਵਜਨ ਰਹਿ ਗਿਆ ਸੀ ਉਹ 319 ਰੱਤੀ ਸੀ। ਹੀਰੇ ਦੇ ਬਾਰੇ ਵੱਖਰੇ ਵੱਖਰੇ ਇਤਿਹਾਸਕਾਰਾਂ ਦੇ ਵੱਖਰੇ ਵੱਖਰੇ ਮਤ ਹਨ। ਹੁਣ ਜਿੰਨਾ ਕੁ ਮੈਂ ਪੜ੍ਹਿਆ, ਮੈਂ ਦੋ ਲਿਖਤਾਂ ਦੇ ਵਿੱਚ ਪੜ੍ਹਿਆ, ਮੈਂ ਉਹ ਤੁਹਾਡੇ ਨਾਲ ਗੱਲ ਕਰਨ ਲੱਗਿਆ। ਜੇ ਆਪਾਂ ਹੁਣ ਮਹਾਨ ਕੋਸ਼ ਦੀ ਗੱਲ ਕਰੀਏ, ਜਿਹਦੇ ਲੇਖਕ ਨੇ ਭਾਈ ਕਾਹਨ ਸਿੰਘ ਨਾਭਾ, ਉਹਨਾਂ ਦੇ ਅਨੁਸਾਰ ਜਿਹੜਾ ਇਹ ਹੀਰਾ ਸੀ ਇਹ ਫਰਵਰੀ 1628 ਨੂੰ ਮੀਰ ਜੁਮਲਾ, ਜਿਹੜਾ ਗੋਲਕੁੰਡਾ ਦਾ ਬਾਦਸ਼ਾਹ ਸੀ, ਇਸ ਨੇ ਸ਼ਾਹਜਹਾਨ ਨੂੰ ਭੇਂਟ ਕੀਤਾ ਸੀ। ਅਤੇ ਫਿਰ 1739 ਈਸਵੀ ਨੂੰ ਜਦੋਂ ਦਿੱਲੀ ਦੀ ਲੁੱਟ ਹੋਈ ਤਾਂ ਜਿਹੜਾ ਇਹ ਹੀਰਾ ਆ ਗਿਆ ਸੀ ਨਾਦਰ ਸ਼ਾਹ ਦੇ ਕਬਜ਼ੇ 'ਚ। ਕਹਿੰਦੇ ਉਸਨੇ ਇਸ ਦਾ ਨਾਮ ਰੱਖਿਆ ਕੋਹਿਨੂਰ। ਤੇ ਸੰਨ 1747 ਈਸਵੀ ਨੂੰ ਨਾਦਰ ਸ਼ਾਹ ਦੇ ਪੋਤੇ ਸ਼ਾਹਰੁਖ ਮਿਰਜ਼ਾ ਤੋਂ ਇਹ ਆ ਗਿਆ ਸੀ ਅਹਿਮਦ ਸ਼ਾਹ ਦੁਰਾਨੀ ਦੇ ਹੱਥ ਜਾਂ ਅਹਿਮਦ ਸ਼ਾਹ ਅਬਦਾਲੀ ਦੇ ਹੱਥ। ਅਤੇ 1 ਜੂਨ 1813 ਈਸਵੀ ਨੂੰ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਨੇ ਕਾਬਲ ਦੇ ਅਮੀਰ ਸ਼ਾਹ ਸ਼ੁਜਾ ਤੋਂ ਹਾਸਲ ਕੀਤਾ। 30 ਮਾਰਚ ਸੰਨ 1849 ਈਸਵੀ ਨੂੰ ਪੰਜਾਬ ਉੱਤੇ ਕਬਜ਼ਾ ਕਰਨ ਪਿੱਛੋਂ ਇਹ ਹੀਰਾ ਲਾਰਡ ਡਲਹੌਜੀ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਤੋਂ ਲੈ ਕੇ 7 ਦਸੰਬਰ 1849 ਈਸਵੀ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ। 6 ਅਪ੍ਰੈਲ ਸੰਨ 1850 ਨੂੰ ਕਰਨਲ ਮੈਕਸਨ ਦੇ ਰਾਹੀਂ ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਨੂੰ ਭੇਜ ਦਿੱਤਾ ਗਿਆ। ਇਹ ਸੀਗਾ ਭਾਈ ਕਾਹਨ ਸਿੰਘ ਨਾਭਾ ਦੇ ਅਨੁਸਾਰ। ਫਿਰ ਜੇ ਅੱਗੇ ਆਪਾਂ ਪੜ੍ਹਦੇ ਹਾਂ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ, ਉਹ ਆਪਣੀਆਂ ਲਿਖਤਾਂ 'ਚ ਲਿਖਦੇ ਨੇ ਕਿ 15 ਦਸੰਬਰ 1525 ਈਸਵੀ ਨੂੰ ਜਦੋਂ ਬਾਬਰ ਨੇ ਹਮਲਾ ਕੀਤਾ, ਇਬਰਾਹਿਮ ਲੋਧੀ ਨੂੰ 22 ਅਪ੍ਰੈਲ 1526 ਈਸਵੀ ਨੂੰ ਹਰਾ ਕੇ ਉਸਨੇ ਦਿੱਲੀ ਤੇ ਕਬਜ਼ਾ ਕਰ ਲਿਆ। ਬਾਬਰ ਨੇ ਆਪਣੇ ਪੁੱਤਰ ਹਿਮਾਯੂ ਨੂੰ ਲੋਧੀਆ ਦੀ ਰਾਜਧਾਨੀ ਆਗਰੇ ਉੱਤੇ ਹਮਲਾ ਕਰਨ ਲਈ ਭੇਜਿਆ। ਉਸ ਨੂੰ ਆਗਰੇ ਵਿਖੇ ਇਬਰਾਹਿਮ ਲੋਧੀ ਦੀ ਬਿਰਧ ਮਾਤਾ ਨੇ ਇਹ ਹੀਰਾ ਇੱਕ ਡੱਬੀ ਵਿੱਚ ਬੰਦ ਕਰਕੇ ਹਿਮਾਯੂ ਨੂੰ ਦੇ ਦਿੱਤਾ ਤਾਂ ਕਿ ਉਸ ਦੀ ਜਾਨ ਬਖਸ਼ੀ ਜਾਵੇ। ਇਸ ਤਰ੍ਹਾਂ ਇਹ ਹੀਰਾ ਬਾਬਰ ਦੇ ਹੱਥ ਲੱਗਾ ਅਤੇ ਸੰਨ 1739 ਵਿੱਚ ਇਹ ਹੀਰਾ ਮੁਗਲਾਂ ਦੇ ਆਖਰੀ ਬਾਦਸ਼ਾਹ ਅਹਿਮਦ ਸ਼ਾਹ ਰੰਗੀਲੇ ਤੋਂ ਨਾਦਰ ਸ਼ਾਹ ਦੇ ਹੱਥ ਆਇਆ। ਸੰਨ 1747 ਦੇ ਵਿੱਚ ਜਦੋਂ ਨਾਦਰ ਸ਼ਾਹ ਦਾ ਕਤਲ ਹੋ ਗਿਆ, ਉਸ ਤੋਂ ਬਾਅਦ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਦੇ ਹੱਥ ਲੱਗਿਆ ਅਤੇ ਲਗਭਗ 64 ਸਾਲਾਂ ਦੇ ਅਰਸੇ ਤੋਂ ਪਿੱਛੋਂ ਇਹ ਹੀਰਾ ਮੁੜ ਭਾਰਤ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪਾਸ ਆ ਗਿਆ ਤੇ ਇਹ ਹੀਰਾ ਭਾਰਤ ਵਿੱਚ 1850 ਈਸਵੀ ਤੱਕ ਰਿਹਾ। ਇਸ ਦੇ ਪਿੱਛੋਂ 6 ਅਪ੍ਰੈਲ ਸੰਨ 1850 ਈਸਵੀ ਨੂੰ ਗਵਰਨਰ ਜਨਰਲ ਡਲਹੌਜੀ ਨੇ ਕਪਤਾਨ ਰਮਜੇ ਦੇ ਹੱਥੀਂ ਬਰਤਾਨੀਆ ਦੀ ਮਹਾਰਾਣੀ ਨੂੰ ਭੇਂਟ ਕਰ ਦਿੱਤਾ।